ਚਲੋ ਚਲੋ ਚਲੋ, ਇੱਧਰ ਆ ਜਾਓ।
ਵੱਡੇ ਅਧਿਕਾਰੀ ਇਸ ਵਕਤ ਉਰੇ ਮੌਕੇ ਤੇ ਪਹੁੰਚੇ ਹੋਏ। ਸੋ ਦੱਸ ਦਈਏ ਕਿ ਉਹਨਾਂ ਵੱਲੋਂ ਇਸ ਵਕਤ ਜਿਹੜੀ ਛਾਪੇਮਾਰੀ ਕੀਤੀ ਜਾਵੇਗੀ ਇਲਾਕੇ ਦੇ ਵਿੱਚ ਤੇ
ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਅੱਜ ਖਾਸ ਆਪਰੇਸ਼ਨ ਕੀਤੇ ਜਾ ਰਹੇ ਨੇ। ਨਸ਼ੇ ਨੂੰ ਲੈ ਕੇ ਲਗਾਤਾਰ ਅਲੱਗ-ਅਲੱਗ ਏਰੀਆ ਦੇ ਵਿੱਚ ਛਾਪੇਮਾਰੀਆਂ ਕੀਤੀਆਂ ਜਾ ਰਹੀਆਂ ਤੇ ਗੱਲ ਕਰੀਏ ਜਲੰਧਰ ਪੁਲਿਸ ਕਮਿਸ਼ਨਰ ਵੱਲੋਂ ਵੀ ਅਲੱਗ-ਅਲੱਗ ਏਰੀਆ ਦੇ ਵਿੱਚ ਛਾਪੇਮਾਰੀਆਂ ਕੀਤੀਆਂ ਗਈਆਂ। ਅਸੀਂ ਇਸ ਟਾਈਮ ਧਾਨਕੀ ਮਹੱਲੇ ਦੇ ਵਿੱਚ ਖੜੇ ਹਾਂ, ਕਿਤੇ ADGP ਔਰ ਪੁਲਿਸ ਕਮਿਸ਼ਨਰ ਮੈਮ ਔਰ ਡੀਸੀਪੀ ਜੁਆਇੰਟ ਕਮਿਸ਼ਨਰ ਔਰ ਪੁਲਿਸ ਅਲੱਗ-ਅਲੱਗ ਟੀਮਾਂ ਕਿਹੜੀਆਂ ਪਹੁੰਚੀਆਂ ਹੋਈਆਂ, ਸਰਚ ਆਪਰੇਸ਼ਨ ਕੀਤੇ ਗਏ ਨੇ, ਛਾਪੇਮਾਰੀਆਂ ਕੀਤੀਆਂ ਗਈਆਂ। ਤੁਸੀਂ ਦੇਖ ਰਹੇ ਹੋ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਜਲੰਧਰ ਦੇ ਵਿੱਚ ਅੱਜ ਵੱਡਾ ਖਾਸ ਆਪਰੇਸ਼ਨ ਕਿਹੜਾ ਕੀਤਾ ਗਿਆ, ਨਸ਼ੇ ਨੂੰ ਲੈ ਕੇ ਵੱਡੇ ਸਟੈਪ ਚੱਕੇ ਜਾ ਰਹੇ ਨੇ ਤੇ ਐਕਸ਼ਨ ਕਿਹੜਾ ਕੀਤਾ ਗਿਆ ਤੇ ਕਈ ਨਸ਼ੇ ਨੂੰ ਲੈ ਕੇ ਕਿਹੜੇ ਵੱਡੇ ਐਕਸ਼ਨ ਕੀਤੇ ਗਏ ਨੇ ਤੇ ਉੱਥੇ ਲੋਕਾਂ ਨਾਲ ਮੁਲਾਕਾਤ ਵੀ ਕੀਤੀ ਗਈ ਨੇ। ADGP Arora ਜੀ ਆਪ ਮੌਕੇ ਤੇ ਪਹੁੰਚੇ ਨੇ ਤੇ ਉਹਨਾਂ ਨਾਲ ਲੋਕਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ, ਘਰ ਦੇ ਵਿੱਚ ਜਾ ਕੇ ਕਿਹੜੀ ਹੈ ਰੇਡ ਵੀ ਕੀਤੀਆਂ ਗਈਆਂ ਤੇ ਕਈ ਬੰਦੇ ਫੜੇ। ਸਾਡੇ ਨਾਲ ADGP Arora ਜੀ। ਅਰੋੜਾ ਜੀ, ਅੱਜ ਖਾਸ ਆਪਰੇਸ਼ਨ ਪੂਰੇ ਪੰਜਾਬ ਦੇ ਜਲੰਧਰ ਦੇ ਵਿੱਚ ਕੀਤਾ ਗਿਆ।
ਜਲੰਧਰ ਦੇ ਵਿੱਚ ਅੱਜ ਕਾਸੋ ਜਿਹੜੀ ਆਪਰੇਸ਼ਨ ਚਲਾਇਆ ਗਿਆ।
ਦੇਖੋ, ਅੱਜ ਜਿਹੜਾ ਕਾਸੋ ਆਪਰੇਸ਼ਨ ਜਲੰਧਰ 'ਚ ਕੀਤਾ ਜਾ ਰਿਹਾ ਹੈ, ਇਹ ਤਕਰੀਬਨ 8 ਥਾਂ ਦੇ ਉੱਤੇ ਅਸੀਂ ਕੀਤਾ ਜਾ ਰਿਹਾ ਹੈ। ਹੁਣ ਅਸੀਂ ਇਹ ਢਾਨਕੀਆ ਮਹੱਲਾ ਦੇ ਵਿੱਚ ਖੜੇ ਹਾਂ ਤੇ ਇਹਦੇ ਵਿੱਚ ਅਸੀਂ ਗਜ਼ਟਡ ਆਫੀਸਰਸ ਦੇ ਅੰਡਰ ਟੀਮਸ ਬਣਾ ਕੇ ਪੁਲਿਸ ਨੇ ਸੀਲ ਕਰਕੇ ਸਾਰੇ ਏਰੀਏ ਨੂੰ, ਮੇਨ ਏਮ ਹੁੰਦਾ ਵੀ ਜਿਹੜੇ ਕੋਈ ਸਪਲਾਇਰ, ਪੈਡਲਰ ਹੈਗੇ ਨੇ, ਉਹਨਾਂ ਨੂੰ ਫੜਿਆ ਜਾ ਸਕੇ ਔਰ ਇਸ ਏਰੀਏ 'ਚ ਠੱਲ ਪਾਈ ਜਾ ਸਕੇ ਔਰ ਇਹਦਾ ਇੱਕ ਬਹੁਤ ਵੱਡਾ ਡੈਟਰੈਂਸ ਵੀ ਹੁੰਦਾ ਹੈ। ਤੋ ਡੀਜੀਪੀ ਸਾਹਿਬ ਦੀ ਹਦਾਇਤਾਂ ਮੁਤਾਬਕ ਨਾ ਸੀਨੀਅਰ ਆਫੀਸਰਸ ਸਾਰੇ ਡਿਸਟ੍ਰਿਕਟਸ ਦੇ ਵਿੱਚ ਲਗਾਏ ਜਾਂਦੇ ਨੇ। ਉਹ ਵਾਰੀ-ਵਾਰੀ ਆਫ ਐਂਡ ਔਨ ਆ ਕੇ ਉਹ ਇਹਨਾਂ ਆਪਰੇਸ਼ਨ ਦੇ ਵਿੱਚ ਸ਼ਾਮਲ ਵੀ ਹੁੰਦੇ ਨੇ, ਆਪਣੀ ਫੋਰਸ ਨੂੰ ਵੀ ਮੋਟੀਵੇਟ ਕਰਦੇ ਨੇ ਤੇ ਲੋਕਾਂ ਦੇ ਨਾਲ ਵੀ ਜਿਹੜਾ ਸੰਪਰਕ ਜਿਹੜਾ ਹੈ ਉਹ ਵੱਧਦਾ ਹੈ।
ਮੈਂ ਸੰਪਰਕ ਦੀ ਗੱਲ ਹੀ ਕਰ ਰਿਹਾ, ਜਿੱਦਾਂ ਸੰਪਰਕ ਦੀ ਗੱਲ ਕਰ ਰਹੇ ਲੋਕਾਂ ਦੇ ਨਾਲ, ਹੁਣ ਉਹਨੂੰ ਕਿੰਨਾ ਕੁ ਹੁੰਗਾਰਾ ਮਿਲਿਆ ਐਜ਼ ਜਲੰਧਰ ਦੀ ਗੱਲ ਕਰੀਏ?
ਦੇਖੋ, ਜਲੰਧਰ ਦੇ ਵਿੱਚ ਤੁਸੀਂ ਦੇਖਿਆ ਹੋਣਾ, ਇੱਥੇ ਅਸੀਂ ਗਰਾਊਂਡ ਲੈਵਲ ਤੇ ਵੱਖਰੀਆਂ ਵੱਖਰੀਆਂ ਮੁਹੱਲਾ ਲੈਵਲ ਤੇ, ਕਾਉਂਸਲ ਤੁਹਾਡੇ ਵਾਰਡ ਲੈਵਲ ਤੇ ਜਾਂ ਈਵਨ ਡਿਸਟ੍ਰਿਕਟ ਲੈਵਲ ਤੇ ਵੀ ਪਿਛਲੇ 3.5 ਮਹੀਨੇ 'ਚ ਕਈ ਸੰਪਰਕ ਮੀਟਿੰਗਾਂ ਕੀਤੀਆਂ ਨੇ। ਲੋਕਾਂ ਨੇ ਇਹਦੇ 'ਚ ਬਹੁਤ ਹੁੰਗਾਰਾ ਦਿੱਤਾ ਹੈ ਔਰ ਉਹਨਾਂ ਨੇ ਜਿਹੜੀ ਅਵੇਅਰਨੈਸ ਹੋਈ ਹੈ, ਈਵਨ ਸਾਨੂੰ ਜਿਹੜੀ ਸਾਡੀ ਸੇਫ ਪੰਜਾਬ ਹੈਲਪਲਾਈਨ ਹੈ, ਉਹਦੇ ਤੇ ਸਾਨੂੰ ਇਨਫੋਰਮੇਸ਼ਨ ਆਉਂਦੀਆਂ ਨੇ ਵਿੱਚ ਅਨੋਨਿਮਸ ਇਨਫੋਰਮੇਸ਼ਨ, ਔਰ ਉਹਨਾਂ ਦੇ ਬੇਸ ਤੇ ਪਰਚੇ ਦਰਜ ਕੀਤੇ ਜਾ ਰਹੇ ਨੇ। ਹੁਣ ਜਿਹੜੀ ਤੁਸੀਂ ਕਹੋ ਵੀ ਜਿਹੜਾ ਅਗਲਾ ਟਾਈਮ ਹੈ ਨਾ, ਇਹਦੇ ਵਿੱਚ ਲੋਕਾਂ ਦੀ ਇਨਫੋਰਮੇਸ਼ਨ ਮੁਤਾਬਕ ਹੀ ਕਾਰਵਾਈ। ਜਿਹੜੇ ਤਾਂ ਬਾਹਰ ਫਿਰਦੇ ਸੀ, ਉਹ ਤਾਂ ਅਸੀਂ ਫੜ ਕੇ ਜੇਲ੍ਹ ਭੇਜਤੇ। ਜਿਹੜੇ ਹੁਣ ਸਾਨੂੰ ਜਿਹੜੀ ਇਨਫੋਰਮੇਸ਼ਨ ਹੈ, ਜੇ ਕੋਈ ਨਵੇਂ ਸਪਲਾਇਰ ਪੈਦਾ ਹੁੰਦੇ ਨੇ ਜਾਂ ਹੋਰ ਕੋਈ ਹੁੰਦੇ ਨੇ ਜਾਂ ਪੁਰਾਣੇ ਜੇਲ੍ਹ ਚੋਂ ਬਾਹਰ ਆ ਕੇ ਆਉਂਦੇ ਨੇ, ਉਹਨਾਂ ਦੀ ਇਨਫੋਰਮੇਸ਼ਨ ਸਾਨੂੰ ਲੋਕੀ ਦਿੰਦੇ ਆ।
ਜੀ।
ਸਰ, ਕਾਸੋ ਨਾਲੋਂ ਹਟ ਕੇ ਥੋੜਾ।
ਕਿੱਦਾਂ ਸੀਨੀਅਰ ਅਫਸਰਾਂ ਨਾਲ ਮੀਟਿੰਗਾਂ ਵੀ ਕੀਤੀਆਂ ਗਈਆਂ, ਉੱਥੇ ਅਫਸਰ ਵੱਲੋਂ ਬੋਲਿਆ ਗਿਆ, ਹੁਣ ਲੋਕ ਕਿਹੜੇ ਆਪ ਅੱਗੇ ਆ ਰਹੇ ਨੇ।
ਅੱਗੇ ਆ ਰਹੇ ਨੇ। ਲੋਕਾਂ ਨੂੰ ਇਹ ਸਮਝ ਆ ਗਈ ਹੈ ਵੀ ਇਹ ਜਿਹੜੀ ਲੜਾਈ ਹੈ, ਇਹ ਕਿਸੇ ਇੱਕ ਮਹਿਕਮੇ ਦੀ, ਇੱਕ ਪੁਲਿਸ ਦੀ, ਇੱਕ ਮੈਡੀਕਲ ਦੀ, ਇੱਕ ਜਾਂ ਕਿਸੇ ਦਾ ਅੱਛਾ ਉਹਨਾਂ ਦੀ, ਇਹ ਸਾਰੇ ਸਮਾਜ ਦੀ ਹੀ ਲੜਾਈ ਹੈ, ਆਪਣੇ ਸਾਰੇ ਹੀ ਸ਼ਹਿਰ ਵਾਸੀਆਂ ਦੀ, ਸਾਰੇ ਪੰਜਾਬ ਵਾਸੀਆਂ ਦੀ ਲੜਾਈ ਹੈ, ਕਿਉਂਕਿ ਇਹ ਬਿਮਾਰੀ ਇਹੋ ਜਿਹੀ ਹੈ ਵੀ ਇਹਦੇ ਤੇ ਆਪਾਂ ਕਿਸੇ ਨੂੰ ਵੀ ਨੁਕਸਾਨ ਹੋ ਸਕਦਾ ਹੈ। ਹਰ ਇੱਕ ਦਾ ਬੱਚਾ ਛੋਟਾ ਹੈ, ਉਹਦਾ ਇੰਪ੍ਰੈਸ਼ਨੇਬਲ ਏਜ ਹੈ ਤੇ ਆਪਾਂ ਸਾਰਿਆਂ ਨੂੰ ਹੀ ਰਲ ਕੇ ਲੜਾਈ ਲੜਨੀ ਹੈ। ਤੇ ਸਾਰਿਆਂ ਨੂੰ ਮੇਰੀ ਇਹੀ ਅਪੀਲ ਹੈ ਵੀ ਤੁਸੀਂ ਸਾਰੇ ਲੋਕੀ ਇਕੱਠੇ ਹੋ ਕੇ ਇਸ ਦੇ ਵਿੱਚ ਜਿਹਨੂੰ ਵੀ ਜਿਹੜੀ ਇਨਫੋਰਮੇਸ਼ਨ ਆਉਂਦੀ ਹੈ, ਉਹ ਤੁਸੀਂ ਜੋ ਆਪਣਾ ਯੋਗਦਾਨ ਪਾਉਣਾ ਉਹ ਜ਼ਰੂਰ ਕਰੋ। ਆਪਣੇ ਏਰੀਏ ਦੇ ਵਿੱਚ ਧਿਆਨ ਰੱਖੋ। ਪਹਿਲਾਂ ਤਾਂ ਉੱਥੋਂ ਕੋਈ ਬਾਹਰੋਂ ਆ ਕੇ ਤੁਹਾਡੇ ਬੱਚਿਆਂ ਨੂੰ ਖਰਾਬ ਨਾ ਕਰ ਸਕੇ। ਫਿਰ ਸਕੂਲਾਂ ਦੇ ਵਿੱਚ ਵੀ ਆਪਣੇ ਟੀਚਰਾਂ ਨਾਲ ਤਾਲਮੇਲ ਰੱਖ ਕੇ ਉੱਥੇ ਵੀ ਧਿਆਨ ਰੱਖੋ। ਫਿਰ ਜੇ ਕੋਈ ਇਨਫੋਰਮੇਸ਼ਨ ਹੁੰਦੀ ਹੈ ਤਾਂ ਪੁਲਿਸ ਨੂੰ ਇਨਫੋਰਮੇਸ਼ਨ ਅਨੋਨਿਮਸ ਬੇਸਿਸ ਤੇ ਦਿਓ ਔਰ ਪੁਲਿਸ ਉਹਦੇ ਤੇ ਕਾਰਵਾਈ ਕਰੇ।
ਅਰੋੜਾ ਸਾਹਿਬ, ਇੱਕ ਕਾਸੋ ਤੋਂ ਹਟ ਕੇ ਕੁਐਸਚਨ ਹੈਗਾ ਕਿ ਇੱਕ ਨਿਹੰਗ ਸਿੰਘਾਂ ਵੱਲੋਂ ਜਿਹੜੇ ਸੋਸ਼ਲ ਨੈਟਵਰਕ ਇਨਫਲੂਐਂਸਰ ਹੈਗੇ, ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਔਰ ਜਲੰਧਰ ਦੇ ਵਿੱਚ ਵੀ ਦੇਖਿਆ ਕਈ ਦੁਕਾਨਾਂ ਤੇ ਉਹਨਾਂ ਵੱਲੋਂ ਭੰਨਤੋੜ ਵੀ ਕੀਤੀ ਗਈ ਹੈ, ਨੁਕਸਾਨ ਵੀ ਕੀਤਾ ਗਿਆ ਤੇ ਕਰਕੇ ਜ਼ਖਮੀ ਵੀ ਲੋਕ ਹੋਏ।
ਦੇਖੋ, ਜਿੱਥੇ ਵੀ ਕੋਈ ਲਾਅ ਐਂਡ ਆਰਡਰ the issue ਹੁੰਦਾ ਨਾ, ਉਹਦੇ ਤੇ ਕਾਨੂੰਨ ਮੁਤਾਬਕ ਕਾਰਵਾਈ ਹੁੰਦੀ ਹੈ। ਇਹ ਕਿਸੇ ਇੱਕ ਪਾਰਟਿਕੂਲਰ ਨਹੀਂ ਕਿ ਇਹ ਤਾਂ ਕੋਈ ਵੀ ਹੋਵੇ, ਜਿੱਥੇ ਲਾਅ ਐਂਡ ਆਰਡਰ ਦਾ ਜਾਂ ਕਾਨੂੰਨ ਮੁਤਾਬਕ ਕੋਈ।
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ADGP ਸਾਹਿਬ ਦੇ ਨਾਲ। ਉਹਨਾਂ ਨੇ ਦੱਸਿਆ ਹੈ ਕਿ ਜਲੰਧਰ ਦੇ ਵਿੱਚ ਲਗਾਤਾਰ ਖਾਸ ਆਪਰੇਸ਼ਨ ਜਿਹੜਾ ਚੱਲ ਰਿਹਾ, ਨਸ਼ੇ ਨੂੰ ਲੈ ਕੇ ਵੱਡੇ ਕਿਹੜੇ ਐਕਸ਼ਨ ਪੁਲਿਸ ਵੱਲੋਂ ਕੀਤੇ ਜਾ ਰਹੇ ਨੇ ਤੇ ਕਈ ਗ੍ਰਿਫਤਾਰ ਵੀ ਕੀਤੇ ਗਏ ਨੇ। ਤੇ ਉੱਥੇ ਹੀ ਲੋਕ ਕਿਹੜੇ ਆ ਹੁਣ ਆਪ ਪੁਲਿਸ ਨੂੰ ਦੱਸਦੇ ਨੇ ਇਸ ਜਗ੍ਹਾ ਤੇ ਕਿਹੜਾ ਨਸ਼ਾ ਵਿਕਿਆ ਜਾ ਰਿਹਾ। ਲੋਕਾਂ ਨੂੰ ਵੀ ਅਪੀਲ ਕੀਤੀ ਜਾਂਦੀ ਹੈ, ਕਿਤੇ ਨਸ਼ਾ ਵਿਕਦਾ ਜਾਂ ਕੋਈ ਨਸ਼ਾ ਪੀਂਦਾ ਤੇ ਉੱਤੇ ਸਖਤ ਕਿਹੜੀ ਹੈ ਕਾਰਵਾਈਆਂ ਕੀਤੀਆਂ ਜਾਣ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।